ਭਾਈ ਸੁੱਖਾ ਵਿਚਾਰਾ ਜਿੱਥੇ ਵੀ ਨੌਕਰੀ ਕਰਨ ਜਾਵੇ, 10-20 ਦਿਨਾਂ ਬਾਅਦ ਅਗਲਾ ਉਹਨੂੰ ਨੌਕਰੀ ਤੋਂ ਕੱਢ ਦੇਵੇ। ਜਿੱਥੇ ਵੀ ਕੰਮ ਤੇ ਲੱਗੇ, 10, 20 ਜਾਂ 25 ਦਿਨ ਕੱਟੇ, ਮਹੀਨੇ ਦੀ ਤਨਖਾਹ ਤਾਂ ਉਹਨੂੰ ਕਿਤੇ ਪੂਰੀ ਮਿਲੀ ਹੋਈ ਨਹੀਂ ਹੈਗੀ। ਭਾਈ ਸੁੱਖਾ ਬਹੁਤ ਔਖਾ, ਕਹਿੰਦਾ ਯਾਰ ਕਿਵੇਂ ਕਰੀਏ? ਕਹਿੰਦਾ ਯਾਰ ਮੈਨੂੰ ਤਨਖਾਹ ਹੀ ਨਹੀਂ ਪੂਰੀ ਮਿਲਦੀ ਯਾਰ, ਮੈਂ ਕਿਤੇ ਵੀ ਜਾਂਦਾ 10 ਦਿਨ 15 ਦਿਨ ਤੋਂ ਵੱਧ ਕੋਈ ਲਵਾਉਂਦਾ ਹੀ ਨਹੀਂ, ਮੈਨੂੰ ਭਜਾ ਦਿੰਦਾ ਅਗਲਾ। ਤਾਂ ਮੈਂ ਉਹਨੂੰ ਸਕੀਮ ਦਿੱਤੀ, ਮੈਂ ਕਿਹਾ ਤੂੰ ਯਾਰ ਬੌਸ ਦੀ ਹਾਂ 'ਚ ਹਾਂ ਮਿਲਾਇਆ ਕਰ, ਫੇਰ ਤੈਨੂੰ ਬੌਸ ਨੇ ਕੱਢਣਾ ਨਹੀਂ ਹੈਗਾ। ਸੁੱਖਾ ਕਹਿੰਦਾ ਠੀਕ ਆ, ਐਂ ਵੀ ਕਰਕੇ ਦੇਖ ਲੈਂਦੇ ਆ। ਭਾਈ 15 ਕੁ ਦਿਨਾਂ ਬਾਅਦ ਸੁੱਖਾ ਫੇਰ ਆਵੇ ਰੋਂਦਾ ਰੋਂਦਾ, ਕਹਿੰਦਾ ਹਾਏ ਓਏ ਲੱਕੀ, ਤੇਰੇ ਵਾਲੀ ਵੀ ਸਕੀਮ ਕੰਮ ਨਹੀਂ ਆਈ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਮੈਂ ਬੌਸ ਦੀ ਹਾਂ 'ਚ ਹਾਂ ਮਿਲਾਉਂਦਾ ਸੀ, ਉਹਨੇ ਫੇਰ ਵੀ ਭਜਾਤਾ ਮੈਨੂੰ। ਮੈਂ ਕਿਹਾ ਕੀ ਗੱਲ ਹੋ ਗਈ, ਗੱਲ ਤਾਂ ਦੱਸ। ਕਹਿੰਦਾ ਯਾਰ 2 ਕੁ ਦਿਨ ਪਹਿਲਾਂ ਮੈਨੂੰ ਬੌਸ ਨੇ ਆਖਿਆ ਸੀ ਵੀ ਉਹਨਾਂ ਦੇ ਘਰੇ ਬੈਂਗਣ ਲੱਗੇ ਹੋਏ ਨੇ ਤੇ ਉਹਨੂੰ ਬੈਂਗਣਾਂ ਦੀ ਸਬਜ਼ੀ ਬਿਲਕੁਲ ਪਸੰਦ ਨਹੀਂ ਹੈਗੀ, ਪਤਾ ਨਹੀਂ ਉਹਦੇ ਘਰ ਵਾਲੀ ਨੇ ਕਿਉਂ ਬੈਂਗਣਾਂ ਦਾ ਬੂਟਾ ਲਾ ਲਿਆ। ਕਹਿੰਦਾ ਮੈਂ ਕਹਤਾ ਵੀ ਹਾਂ ਜੀ ਬੈਂਗਣਾਂ ਦੀ ਸਬਜ਼ੀ ਵਧੀਆ ਨਹੀਂ ਬਣਦੀ ਹੁੰਦੀ, ਪੱਟ ਕੇ ਪਰੇ ਕਰੋ। ਕਹਿੰਦਾ ਬੌਸ ਨੇ ਭਾਈ ਕਿਤੇ ਬੂਟਾ ਬਾਟਾ ਪੱਟਤਾ ਹੋਊ, ਬੌਸ ਦੇ ਘਰ ਵਾਲੀ ਉਹਦੇ ਗਲ ਗੁਲ ਪੈ ਗਈ ਹੋਊ। 2 ਕੁ ਦਿਨਾਂ ਬਾਅਦ ਬੌਸ ਕਹਿੰਦਾ ਯਾਰ ਬੈਂਗਣਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ, ਖਾ ਕੇ ਨਜ਼ਾਰਾ ਆ ਜਾਂਦਾ ਭੜਥਾ ਬੈਂਗਣਾਂ ਦਾ। ਸੁੱਖਾ ਕਹਿੰਦਾ ਹਾਂ ਜੀ, ਜਿਵੇਂ ਸੁੱਖੇ ਨੂੰ ਮੈਂ ਕਿਹਾ ਸੀ ਵੀ ਹਾਂ ਚ ਹਾਂ ਮਿਲਾਈ। ਸੁੱਖਾ ਕਹਿੰਦਾ ਹਾਂ ਜੀ ਬੈਂਗਣਾਂ ਦੀ ਸਬਜ਼ੀ ਤਾਂ ਬਹੁਤ ਹੀ ਸਵਾਦ ਬਣਦੀ ਹੈ, ਤੁਸੀਂ ਪੁੱਛੋ ਹੀ ਨਾ, ਭੜਥਾ ਤਾਂ ਬਹੁਤ ਸਵਾਦ ਬਣਦਾ, ਮੈਂ ਤਾਂ ਉਂਗਲੀਆਂ ਚੱਟੀ ਜਾਣਾ, ਭਾਂਡਾ ਚੱਟ ਲੈਣਾ। ਤਾਂ ਭਾਈ ਸੁੱਖੇ ਦਾ ਬੌਸ ਗੁੱਸੇ 'ਚ ਆ ਕੇ ਸੁੱਖੇ ਨੂੰ ਕਹਿੰਦਾ ਓਏ ਤੂੰ ਕਦੇ ਪਹਿਲਾਂ ਤਾਂ ਕਹਿੰਦਾ ਸੀ ਬੈਂਗਣਾਂ ਦੀ ਸਬਜ਼ੀ ਸਵਾਦ ਨਹੀਂ ਬਣਦੀ, ਹੁਣ ਤੂੰ ਕਹੀ ਨਾ ਸਵਾਦ ਬਣਦੀ ਆ, ਚੱਕਰ ਕੀ ਆ, ਤੈਂ ਨੌਕਰੀ ਕਰਨੀ ਆ ਕਿ ਨਾ? ਤਾਂ ਸੁੱਖਾ ਕਹਿੰਦਾ ਗੱਲ ਇਹ ਹੈ ਬਾਬੂ ਜੀ ਵੀ ਮੈਂ ਨੌਕਰੀ ਤੁਹਾਡੀ ਕੀਤੀ ਹੈ, ਮੈਂ ਤੁਹਾਡੀ ਹਾਂ 'ਚ ਹਾਂ ਮਿਲਾਉਣ ਨੂੰ ਫਿਰਦਾ, ਮੈਂ ਕਿਹੜਾ ਨੌਕਰੀ ਬੈਂਗਣਾਂ ਦੀ ਕੀਤੀ ਹੈ ਵੀ ਗੁੱਸਾ ਮੰਨ ਜਾਣਗੇ।